Ludhiana ਦੇ ਬੱਸ ਸਟੈਂਡ ਨਜ਼ਦੀਕ ਇੱਕ ਨਿੱਜੀ ਹੋਟਲ ਤੋਂ ਇੱਕ ਨੌਜਵਾਨ ਨੇ ਚੌਥੀ ਮੰਜ਼ਲ ਤੋਂ ਮਾਰੀ ਛਲਾਂਗ। ਯੁਵਕ ਨੇ ਚਾਕੂ ਜਿਹੜੀ ਕੀ ਹੈ ਪ੍ਰੇਮਿਕਾ ਦੇ ਸਿਰ ਤੇ ਉੱਤੇ ਵਾਰ ਕਰਦਾ ਵਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਥੱਪੜ ਥਪੜਾ ਹੁੰਦਾ ਵਾ ਮੌਕੇ ਤੇ।
ਪਤਾ ਨਹੀਂ, ਅਸੀਂ ਤਾਂ ਬਾਅਦ ਚ ਗਏ ਆ। ਪਹਿਲੇ ਉਹਨਾਂ ਦੇ ਸੱਟ ਪੇਟਾ ਲੱਗ ਗਈ ਸੀ, ਮੁੰਡੇ ਨੇ ਮਾਰਤੀ ਸੀ ਸੱਟ ਪੇਟਾ, ਮਤਲਬ ਕਿ ਆਪ ਉਹਨੇ ਫਿਰ ਉੱਤੋਂ ਛਾਲ ਮਾਰਤੀ ਸੀ। ਪਹਿਲੇ ਕੁੜੀ ਨੂੰ ਮਾਰਿਆ ਉਹਨੇ, ਕੁੜੀ ਕਹਿੰਦੀ ਮੇਰਾ ਗਲਾ ਘੋਟਿਆ ਉਹਨੇ ਅੰਦਰੋਂ।
ਕਿਹੜਾ ਕਿਹੜਾ ਹਥਿਆਰ ਲਿਆ ਜੀ?
ਸ਼ਹਿਰ ਇੱਕ ਚਾਕੂ ਜਿਹਾ ਨਿਕਲਿਆ ਉਹਨਾਂ ਕੋਲੋਂ।
ਤੇ ਟੋਕਾ ਵਗੈਰਾ ਵੀ?
ਹਾਂਜੀ।
ਤੇ ਸਵੇਰੇ ਕਿੰਨੇ ਕੁ ਵਜੇ ਆਏ, ਪਤਾ ਲੱਗਾ ਕੁਝ?
ਉਹ ਨਹੀਂ ਪਤਾ ਸਰ।
ਇਹ ਜਿਹੜਾ ਇਹ ਜੋੜਾ ਆਇਆ ਸੀ, ਇਹ ਲੁਧਿਆਣੇ ਦਾ ਸੀ ਕਿ ਲੁਧਿਆਣੇ ਤੋਂ ਬਾਹਰ ਦਾ?
ਨਹੀਂ, ਇਹ ਇੱਧਰ ਹੀ ਦਾ ਸੀ, ਲੁਧਿਆਣੇ ਦਾ ਹੀ ਸੀਗਾ।
ਲੁਧਿਆਣੇ ਦਾ ਹੀ ਹੈ।
ਹਾਂਜੀ।
ਦੱਸਿਆ ਯਾਰ ਕੁੜੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਵੀ ਕੀਤਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆਈ ਵੈਸੇ, ਹੱਥ ਉੱਥੋਂ ਮਾਰੇ ਨਹੀਂ, ਕੋਈ ਇਹੋ ਜਿਹੀ ਚੀਜ਼ ਬਰਾਮਦ ਨਹੀਂ ਹੋਏਗੀ। ਵੈਸੇ ਇੱਕ ਸੌ ਮੁੱਕੀ ਹੋਇਆ, ਜੇ ਕੋਈ ਆਈ ਗੱਲ ਸਾਹਮਣੇ ਜ਼ਰੂਰ ਦੱਸਾਂਗੇ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Ludhiana ਦੇ ਬੱਸ ਸਟੈਂਡ ਨਜ਼ਦੀਕ ਇੱਕ ਨਿੱਜੀ ਹੋਟਲ ਤੋਂ ਇੱਕ ਨੌਜਵਾਨ ਨੇ ਚੌਥੀ ਮੰਜ਼ਲ ਤੋਂ ਮਾਰੀ ਛਲਾਂਗ। ਸਿਵਲ ਹਸਪਤਾਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸਿਵਲ ਹਸਪਤਾਲ ਦੇ ਵਿੱਚ ਮੌਕੇ ਤੇ ਲਿਆਇਆ ਗਿਆ ਉਹਦੇ ਰਾਹਗੀਰੇ ਲੋਕਾਂ ਕਰੋ ਤੇ ਉਸ ਤੋਂ ਬਾਅਦ ਮੌਕੇ ਤੇ ਬੱਸ ਸਟੈਂਡ ਦੀ ਪੁਲਿਸ ਉੱਥੇ ਪਹੁੰਚੀ ਤੇ ਪਹੁੰਚਦੇ ਅਨੁਸਾਰ ਉੱਥੇ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਕਿ ਉਹਨੂੰ ਦਾਖਲ ਕਰਾਇਆ ਗਿਆ। ਦੱਸਿਆ ਜਾ ਰਿਹਾ ਕਿ ਯੁਵਕ ਨੇ ਚੌਥੀ ਮੰਜ਼ਿਲ ਤੋਂ ਜਿਹੜੀ ਕੀ ਹੈ ਛਾਲ ਮਾਰੀ, ਉਸ ਤੋਂ ਬਾਅਦ ਉਹਦੇ ਸਿਰ, ਹੱਥ, ਪੈਰ ਤੇ ਬੜੀ ਹੀ ਗੰਭੀਰ ਦੇ ਨਾਲ ਚੋਟਾਂ ਲੱਗੀਆਂ ਤੇ ਉਸ ਤੋਂ ਬਾਅਦ ਘਾਇਲ ਵਿਅਕਤੀ ਯੁਵਕ ਨੂੰ ਸਿਵਲ ਹਸਪਤਾਲ ਦੇ ਵਿੱਚ ਜਿਹੜਾ ਕੀ ਹੈ ਦਾਖਲ ਕੀਤਾ ਗਿਆ ਹੈ। ਦੋਨੋਂ ਕਿਸੇ ਤੇ ਦੱਸਿਆ ਜਾ ਰਿਹਾ ਕਿ ਉਹ ਇੱਕ ਲੜਕੀ ਨੂੰ ਮਿਲਣ ਆਇਆ ਸੀਗਾ। ਲੜਕੀ ਜਿਹੜੀ ਕੀ ਹੈ ਵਿਆਹੀ ਹੋਈ ਸੀਗੀ, ਦੱਸਿਆ ਜਾ ਰਿਹਾ ਜਾਣਕਾਰੀ ਅਨੁਸਾਰ। ਪ੍ਰੇਮਿਕਾ ਦੇ ਨਾਲ ਜਿਹੜਾ ਕੀ ਆ ਉਹ ਯੁਵਕ ਹਸਪਤਾਲ ਦੇ ਵਿੱਚ ਆਇਆ ਸੀਗਾ। ਦੋਨੋਂ ਕਿਸੇ ਗੱਲ ਨੂੰ ਲੈ ਕੇ ਵਿਵਾਦ ਹੁੰਦਾ ਦੋਨਾਂ ਦੇ ਵਿੱਚ ਤੇ ਉਸ ਤੋਂ ਬਾਅਦ ਮਾਮਲਾ ਇੰਨਾ ਕੁ ਵੱਧ ਜਾਂਦਾ ਹੈ ਕਿ ਯੁਵਕ ਨੇ ਚਾਕੂ ਜਿਹੜੀ ਕੀ ਹੈ ਪ੍ਰੇਮਿਕਾ ਦੇ ਸਿਰ ਤੇ ਉੱਤੇ ਵਾਰ ਕਰਦਾ ਵਾ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਥੱਪੜ ਥਪੜਾ ਹੁੰਦਾ ਵਾ ਮੌਕੇ ਤੇ। ਤੇ ਪ੍ਰੇਮਿਕਾ ਜਦੋਂ ਉਸ ਦਾ ਵਿਰੋਧ ਕਰਦੀ ਹੈ ਤੇ ਯੁਵਕ ਜਿਹੜਾ ਕੀ ਹੈ ਚੌਥੀ ਮੰਜ਼ਿਲ ਤੋਂ ਛਲਾਂਗ ਮਾਰ ਦਿੰਦਾ। ਹੋਟਲ ਦੇ ਕਮਰੇ ਦੇ ਵਿੱਚ ਸ਼ੋਰ ਸ਼ਰਾਬਾ ਸੁਣ ਕੇ ਆਸ-ਪਾਸ ਦੇ ਲੋਕ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ। ਜਿਹੜਾ ਕੀ ਹੈ ਮੌਕੇ ਤੇ ਜਿਹੜਾ ਕੀ ਹੈ ਗੱਡੀ ਦੇਖ ਰਹੇ ਹੋ ਤੁਸੀਂ ਪੀਸੀਆਰ ਦੇ ਵਿੱਚ, ਪ੍ਰਸ਼ਾਸਨ ਐਂਬੂਲੈਂਸ ਉੱਥੇ ਨਹੀਂ ਪਹੁੰਚ ਪਾਈ, ਪਰ ਜਿਹੜਾ ਕੀ ਹੈ ਮੌਕੇ ਤੇ ਪੁਲਿਸ ਚੌਂਕੀ ਦੀ ਬੱਸ ਜਿਹੜੀ ਉੱਥੇ ਇੱਕ ਤੈਨਾਤ ਹੁੰਦੀ ਹੈ, ਉਸ ਤੇ ਵਿੱਚ ਆਈਸੀ ਉੱਥੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਗਏ। ਉਸ ਤੋਂ ਬਾਅਦ ਉਹਨਾਂ ਨੇ ਰੈਫਰ ਕਰਤਾ ਸਿਵਲ ਹਸਪਤਾਲ ਦੇ ਵਿੱਚ, ਜਿੱਥੇ ਕਿ ਮੁੰਡੇ ਦੀ ਹਾਲਾਤ ਬੜੀ ਸੀਰੀਅਸ ਦੱਸੀ ਜਾ ਰਹੀ ਹੈ। ਉਸ ਤੋਂ ਬਾਅਦ ਆਸ-ਪਾਸ ਦੇ ਵਿੱਚ ਸਨਸਨੀ ਦਾ ਮਾਹੌਲ ਪੈਦਾ ਹੋ ਗਿਆ ਤੇ ਯੁਵਕ ਦੇ ਨਾਲ ਜਿਹੜਾ ਕਿ ਮਹਿਲਾ ਹੋਟਲ ਦੇ ਵਿੱਚ ਰੁਕੀ ਹੋਈ ਸੀ ਤੇ ਉਹ ਲੜਕੀ ਜਿਹੜੀ ਹੈ ਵਿਵਾਹਿਤ ਸੀਗੀ ਤੇ ਕੁਝ ਸਮੇਂ ਤੇ ਉਸਦੇ ਯੁਵਕ ਦੇ ਨਾਲ ਅਫੇਅਰ ਜਿਹੜਾ ਚੱਲ ਰਿਹਾ ਸੀਗਾ ਤੇ ਹੁਣ ਜਿਹੜਾ ਕੀ ਹੈ ਡਾਕਟਰਾਂ ਦੇ ਵੱਲੋਂ ਉਸ ਨੂੰ ਪੀਜੀਆਈ ਜਿਹੜਾ ਕੀ ਹੈ ਰੈਫਰ ਕੀਤਾ ਜਾ ਰਿਹਾ ਵਾ। ਇਹ ਸਿਵਲ ਹਸਪਤਾਲ ਦੀਆਂ ਤਸਵੀਰਾਂ ਨੇ ਜਿੱਥੋਂ ਕਿ ਸਿੱਧੀਆਂ ਤੁਹਾਨੂੰ ਨਾਲ ਸਾਂਝੀਆਂ ਕਰ ਰਹੇ ਹਾਂ, ਰੂਬਰੂ ਕਰਾ ਰਹੇ ਹਾਂ। ਸੰਵੇਦਨਾ ਉਹਨਾਂ ਨੇ ਬੁਲਾਈ ਹੈ ਤੇ ਮਾਤਾ ਪਿਤਾ ਦੇ ਨਾਲ ਗੱਲਬਾਤ ਕੀਤੀ ਕੁੜੀ ਦੇ ਤੇ ਉਹਨਾਂ ਨੇ ਜਿਹੜਾ ਕੀ ਹੈ ਬਾਈਟ ਦੇਣ ਤੋਂ ਇਨਕਾਰ ਕਰਤਾ ਤੇ ਲੜਕੇ ਦੇ ਮਾਤਾ ਪਿਤਾ ਵੀ ਲੜਕੇ ਦੇ ਮਾਤਾ ਜੀ ਵੀ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਹਾਲੇ ਇਸ ਵਕਤ ਹਾਲਾਤ 'ਚ ਨਹੀਂ ਨੇ। ਮੈਨੂੰ ਜਿਹੜਾ ਕੀ ਹੈ ਮੇਰਾ ਬੇਟਾ ਜਿਹੜਾ ਕੀ ਹੈ ਰੈਪੀਡੋ ਚਲਾਉਂਦਾ ਵਾ, ਇੱਕ ਰੈਪੀਡੋ ਦਾ ਕੰਮ ਕਰਦਾ ਇਹ ਵਿਅਕਤੀ ਤੇ ਮੈਨੂੰ ਜਿਹੜਾ ਕਿ ਦੱਸ ਕੇ ਗਿਆ ਸੀਗਾ ਕਿ ਮੈਨੂੰ ਘਰੋਂ ਦੱਸ ਕੇ ਗਿਆ ਸੀਗਾ ਕਿ ਮੈਂ ਜਿਹੜਾ ਕੀ ਹੈ ਬਾਈਕ ਠੀਕ ਕਰਾਉਣ ਚੱਲਾ ਵਾਂ ਤੇ ਉਸ ਤੋਂ ਬਾਅਦ ਮੈਨੂੰ ਇਹੀ ਦੱਸਿਆ ਤਾ ਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਇਸ ਕੁੜੀ ਦੇ ਨਾਲ ਕਾਫੀ ਦੇਰ ਤੋਂ ਸੰਬੰਧ ਸੀਗੇ ਤੇ ਹੁਣ ਤਸਵੀਰਾਂ ਜਿਹੜੀਆਂ Ludhiana ਦਿਖਾ ਰਹੇ ਹਾਂ।
ਨਹੀਂ, ਖਾਦਾ ਤਾਂ ਨਹੀਂ, ਪਤਾ ਨਹੀਂ ਬਸ।
ਮੈਡਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਨਿਸ਼ਾ ਹੈ।
ਮੈਡਮ, ਹੋਟਲ ਕਿਹੜਾ, ਕੀ ਗੱਲਬਾਤ ਹੋਈ ਜੀ ਇੱਥੇ?
ਹੋਟਲ 'ਚ ਪਤਾ ਨਹੀਂ, ਅਸੀਂ ਤਾਂ ਬਾਅਦ 'ਚ ਗਏ ਆ। ਪਹਿਲੇ ਉਹਨਾਂ ਦੇ ਸੱਟ ਪੇਟਾ ਲੱਗ ਗਈ ਸੀ, ਮੁੰਡੇ ਨੇ ਮਾਰਤੀ ਸੀ ਸੱਟ ਪੇਟਾ, ਮਤਲਬ ਕਿ ਆਪ ਉਹਨੇ ਫਿਰ ਉੱਤੋਂ ਛਾਲ ਮਾਰਤੀ ਸੀ। ਪਹਿਲੇ ਕੁੜੀ ਨੂੰ ਮਾਰਿਆ ਉਹਨੇ, ਕੁੜੀ ਕਹਿੰਦੀ ਮੇਰਾ ਗਲਾ ਘੋਟਿਆ ਉਹਨੇ ਅੰਦਰੋਂ, ਫਿਰ ਮੈਨੂੰ ਕੁੱਟਿਆ ਮਾਰਿਆ, ਦਾ ਮਾਰੇ, ਰਾੜ ਮਾਰੀ ਮੇਰੇ।
ਅੱਛਾ, ਤੇਜ਼ ਧਾਰ ਹਥਿਆਰ ਸੀਗਾ?
ਹਾਂ, ਫਿਰ ਚਾਕੂ ਇੱਕ ਨਿਕਲਿਆ।
ਅੰਡਰ ਕਰ ਲਏ ਪੁਲਿਸ?
ਹਾਂਜੀ।
ਤੇ ਕਿੰਨੇ ਵਜੇ ਦਾ ਮਾਮਲਾ ਹੈ?
ਇਹ ਕੁਛ ਟਾਈਮ ਤੋਂ ਸ਼ਾਇਦ ਮੈਂ ਦੇਖਾਂ 2:30 ਵਜੇ ਸੀਗੇ।
ਅੱਛਾ, ਜੇ ਗੱਲ ਕਰੀਏ ਜਿਹੜਾ ਮੁੰਡੇ ਨੇ ਫਿਰ ਮੁੜ ਕੇ ਛਾਲ ਮਾਰਤੀ?
ਹਾਂਜੀ, ਫਿਰ ਮੁੰਡੇ ਨੇ ਖੁਦ ਛਾਲ।
ਮੁੰਡੇ ਦੀ ਹਾਲਤ ਕਿਹੋ ਜੀ ਹੁਣ?
ਮੁੰਡੇ ਦੀ ਹਾਲਤ ਹੁਣ ਦੇਖੋ ਸੀਰੀਅਸ ਹੈਗੀ ਹੈ।
ਤੇ ਕੁੜੀ ਦੀ?
ਕੁੜੀ ਦੀ ਵੀ ਥੋੜੀ ਨੋਰਮਲ ਹੈ।
ਅੱਛਾ, ਕਾਰਨ ਕੀ, ਕਾਰਨ ਪਤਾ ਲੱਗਾ ਕੁਝ?
ਕਾਰਨ ਨਹੀਂ ਸਰ ਪਤਾ ਉਹਨਾਂ ਦਾ।
ਕੁੜੀ ਵੀ ਜ਼ਖਮੀ ਹੈ? ਕੁੜੀ ਨੇ ਵੀ ਦਾਤ ਊਤ ਮਾਰੇ ਆ?
ਹਾਂਜੀ, ਕੁੜੀ ਨਹੀਂ, ਕੁੜੀ ਨੇ ਕੁਛ ਨਹੀਂ ਮਾਰਿਆ, ਮੁੰਡੇ ਨੇ ਹੀ ਕੁੜੀ ਦੇ ਮਾਰੇ। ਹਾਂਜੀ।
ਨਹੀਂ, ਉਹ ਕੁੜੀ ਮੁੰਡਾ ਹਸਬੈਂਡ ਵਾਈਫ ਹੈ ਜਾਂ ਕੌਣ?
ਨਹੀਂ, ਹਸਬੈਂਡ ਵਾਈਫ ਨਹੀਂ ਹੈਗੇ, ਮਤਲਬ ਐਸਾ ਹੀ ਹੈ ਉਹਨਾਂ ਦਾ ਅਫੇਅਰ ਚੱਲਦਾ।
ਜੋੜਾ ਇਹ ਜਿਹੜਾ ਇਹ ਜੋੜਾ ਆਇਆ ਸੀ, ਇਹ ਲੁਧਿਆਣੇ ਦਾ ਸੀ ਕਿ ਲੁਧਿਆਣੇ ਤੋਂ ਬਾਹਰ ਦਾ?
ਨਹੀਂ, ਇਹ ਇੱਧਰ ਹੀ ਦਾ ਸੀ, ਲੁਧਿਆਣੇ ਦਾ ਹੀ ਸੀਗਾ।
ਲੁਧਿਆਣੇ ਦਾ ਹੀ ਹੈ।
ਹਾਂਜੀ।
ਕੁੜੀ ਵਿਆਹੀ ਹੋਈ ਸੀ?
ਹਾਂਜੀ।
ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ?
ਹਾਂਜੀ, ਮੁੰਡੇ ਕੋਲ ਸੀਗੇ, ਉਹ ਬਰਾਮਦ ਕਰ ਲਿਆ ਸਰ ਉਹਨੇ।
ਕਿਹੜਾ ਕਿਹੜਾ ਹਥਿਆਰ ਲਿਆ ਜੀ?
ਸਰ, ਇੱਕ ਚਾਕੂ ਜਿਹਾ ਨਿਕਲਿਆ ਉਹਨਾਂ ਕੋਲੋਂ।
ਤੇ ਟੋਕਾ ਵਗੈਰਾ ਵੀ?
ਹਾਂਜੀ।
ਤੇ ਸਵੇਰੇ ਕਿੰਨੇ ਕੋਈ ਆਏ, ਪਤਾ ਲੱਗਾ ਕੁਝ?
ਉਹ ਨਹੀਂ ਪਤਾ ਸਰ ਕਿੰਨਾ ਕੁ, ਬਿਲਕੁਲ ਵੀ ਨਹੀਂ ਪਤਾ।
ਆਈਡੀ ਪ੍ਰੂਫ ਵਗੈਰਾ ਦਿੱਤਾ ਸੀ ਉਹਨਾਂ ਨੇ?
ਹਾਂਜੀ, ਉਹ ਸਾਰੇ ਸਰ ਕੋਲ ਹੈਗੇ ਆ।
ਸਰ, ਕੀ ਮਾਮਲਾ ਜੀ ਜਿਹੜਾ ਕੁੜੀ ਮੁੰਡੇ ਦੱਸਿਆ ਰਿਹਾ, ਪਹਿਲਾਂ ਕੁੜੀ ਨਾਲ ਕੁੱਟਮਾਰ ਕੀਤੀ, ਫਿਰ ਨੌਜਵਾਨ ਨੇ ਛਾਲ ਮਾਰਤੀ ਉੱਤੋਂ?
ਇਹ ਨਾ ਰੂਮ ਲੈ ਕੇ ਨਾ ਉੱਥੇ ਬੱਸ ਸਟੈਂਡ ਦੇ ਨਾ ਹੋਟਲ K7 ਪੈਂਦਾ ਸੀਗਾ, ਉੱਥੇ ਲੜਕੀ ਦਾ ਨਾਂ ਹੈਗਾ ਹਰਮੀਤ ਕੌਰ, ਮੁੰਡੇ ਦਾ ਨਾਂ ਹਰਮੀਤ ਸਿੰਘ ਹੈ, ਲੜਕੀ ਦਾ ਨਾਂ ਹੈਗਾ। ਦੋਨੇ ਆਏ ਸੀ ਉੱਥੇ ਤੇ ਉੱਥੇ ਲੜਾਈ ਹੋ ਗਈ ਰੂਮ ਦੇ ਵਿੱਚ ਤੇ ਰੂਮ ਤੋਂ ਬਾਅਦ ਲੜਨ ਬਾਅਦ ਮੁੰਡੇ ਨੇ ਕੋਠੇ ਤੋਂ ਛਾਲ ਮਾਰਤੀ, ਜਿਹਨੂੰ ਸਿਵਲ ਹਸਪੀਟਲ ਜਾ ਕੇ ਦਾਖਲ ਕਰਾਤਾ, ਜੇਰੇ ਇਲਾਜ ਹੈ।
ਤੇ ਦੱਸਿਆ ਯਾਰ ਕੁੜੀ ਨਾਲ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਵੀ ਕੀਤਾ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਆਈ ਵੈਸੇ, ਹੱਥ ਉੱਤ ਮਾਰੇ ਨਹੀਂ ਕੋਈ, ਕੁਛ ਇਹੋ ਜਿਹੀ ਚੀਜ਼ ਬਰਾਮਦ ਨਹੀਂ ਹੋਈਗੀ। ਵੈਸੇ ਇੱਕ ਸੌ ਮੁੱਕੀ ਹੋਇਆ, ਜੇ ਕੋਈ ਆਈ ਗੱਲ ਸਾਹਮਣੇ ਜ਼ਰੂਰ ਦੱਸਾਂਗੇ।
ਤੇ ਕੁੜੀ ਨੂੰ ਵੀ ਸੱਟਾ ਉੱਟਾ ਕਾਫੀ ਲੱਗੀਆਂ ਨੇ?
ਕੁੜੀ ਨੂੰ ਮਾੜਾ ਮੋਟਾ ਉੱਥੇ ਕੋਈ ਗਲਾਸ ਗਲੂਸ ਪਿਆ ਹੋਣਾ, ਉੱਥੇ ਮਾਰਿਆ ਸੀ ਉਹਦੇ ਮਾਰਿਆ ਗਲਾਸ ਗਲੂਸ ਮਾਰਿਆ ਸਿਰ ਦੇ ਵਿੱਚ, ਕੋਈ ਉਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਫਿਰ ਮੁੰਡੇ ਨੇ ਛਾਲ ਮਾਰਤੀ?
ਆ ਮੁੰਡੇ ਨੇ ਕੋਠੇ ਤੋਂ ਛਾਲ ਮਾਰਤੀ।
ਕਿੰਨੀ ਮੰਜ਼ਿਲ ਤੋਂ ਮਾਰੀ ਜੀ?
ਤਕਰੀਬਨ ਹੈਗਾ ਚਾਰ ਕੁ ਮੰਜ਼ਿਲਾਂ।
ਤੇ ਮੁੰਡੇ ਦੀ ਹਾਲਤ ਕਿਸ ਤਰ੍ਹਾਂ ਦੀ?
ਠੀਕ ਹੈ, ਜੇਰੇ ਇਲਾਜ ਹੈ, ਦਾਖਲ ਕਰਾਤਾ ਸਿਵਲ ਹਸਪਤਾਲ।
ਅੱਛਾ ਭਾਜੀ, ਕੀ ਮੈਟਰ ਹੈ? ਦੋਨੇ ਆਪਣੇ ਫਰੈਂਡ ਸੀ ਕਿ ਮੀਆਂ ਬੀਬੀ ਸੀ?
ਇਹ ਅਜੇ ਪੁੱਛਗਿੱਛ ਕਰਨੇ ਆ ਬਾਅਦ ਚ, ਅਜੇ ਤਾਂ ਦਾਖਲ ਨੇ, ਅਜੇ ਤਾਂ ਹੋਸ਼ ਆਏਗੀ ਫਿਰ ਪਤਾ ਲੱਗੂਗਾ।
ਲੱਗਦਾ ਕਿ ਵੀ ਆਸ਼ਕਾਂ ਦੀ ਜੋੜੀ ਸੀ?
ਇਹ ਹੁਣ ਬਾਅਦ ਚ ਪਤਾ ਲੱਗੂਗਾ, ਕੁੜੀ ਮੈਂ ਵਿਆਹੀ ਹੋਈ ਸੀ ਕੁੜੀ।
ਕੁੜੀ ਵਿਆਹੀ ਹੋਈ ਤੇ ਮੁੰਡੇ ਨੂੰ ਮਿਲਣ ਆਈ ਸੀ?
ਵਿਆਹੀ ਹੋਈ ਸੀ। ਉਹ ਇਹੋ ਜਿਹੀ ਕੋਈ ਗੱਲ ਹੋਣੀ, ਬਾਅਦ ਚ ਦੱਸਾਂਗੇ ਵੈਰੀਫਾਈ ਕਰਕੇ, ਕੋਈ ਗੱਲ ਨਹੀਂ।
ਕਿਹੜੇ ਥਾਣੇ ਦਾ ਮਾਮਲਾ ਸਰ?
ਇਹ ਬੱਸ ਸਟੈਂਡ ਚੌਂਕੀ।
ਹੋਰ ਕੋਈ ਲਾਣਾ ਵਾ?
ਕੁੜੀ ਮੁੰਡੇ
ਦੋ ਹੀ ਲਾਣੇ ਬਸ।
ਲੁਧਿਆਣੇ ਰਹਿਣੇ ਦੋਨੇ।
ਤੇ ਕਿੰਨੀ ਕੁ ਉਮਰ ਹੋ ਗਈ ਭਾਜੀ ਇਹਨਾਂ
ਤੇ ਹੁਣ ਇਹਨਾਂ ਦੀ 24 24 25 25 ਸਾਲ ਹੈਗੀ।
ਮਾਤਾ ਪਿਤਾ ਨੂੰ ਪਤਾ ਲੱਗਿਆ?
ਲੱਗ ਗਿਆ ਪਤਾ, ਕਰ ਦਿੰਦਾ।
ਸੀਸੀ ਕੈਮਰੇ ਦੇ ਵਿੱਚ ਕੀ ਆਏ ਆ ਤੇ ਜਦੋਂ
ਉਹ ਜੋ ਆਏ ਨੇ 1:10 ਮਿੰਟ ਤੇ ਆਏ ਨੇ ਜੀ, ਉਹ ਵੇਖ ਲੈ ਕੈਮਰੇ।
ਸੀਸੀ ਕੈਮਰੇ ਦੀ ਫੁਟੇਜ ਆ ਗਈ ਤੁਹਾਡੇ?
ਆ ਗਈ ਹੈਗੀ, ਉੱਥੇ ਕੈਮਰੇ 'ਚ ਹੈਗੀ।
ਤੁਹਾਡਾ ਕੀ ਨਾਮ ਹੈ?
ਸੋ ਇਹ ਯੁਵਕ ਹੈ ਜਿਸ ਦੀ ਤਸਵੀਰ ਤੁਸੀਂ ਦੇਖ ਰਹੇ ਹੋ ਆਪਣੇ ਸਕਰੀਨ ਫੋਨ ਦੇ ਉੱਤੇ, ਜਿਹੜਾ ਕੀ ਹੈ ਚੌਥੀ ਮੰਜ਼ਲ ਤੋਂ ਜਿਹੜਾ ਕਿ ਇੱਕ ਨਿੱਜੀ ਹੋਟਲ ਤੋਂ ਛਲਾਂਗ ਮਾਰੀ ਇਸ ਯੁਵਕ ਨੇ। ਦੱਸਿਆ ਜਾ ਰਿਹਾ ਹੈ ਕਿ ਯੁਵਕ ਇੱਕ ਮਹਿਲਾ ਦੇ ਨਾਲ ਇੱਥੇ ਠਹਿਰਿਆ ਸੀਗਾ ਤੇ ਹੁਣ ਮਾਮਲਾ ਜਿਹੜਾ ਕੀ ਹੈ ਥਾਣਾ ਡਿਵੀਜ਼ਨ ਨੰਬਰ 5 ਦੇ ਵਿੱਚ ਅਧੀਨ ਹੈ। ਇਸ ਪੁਲਿਸ ਨੇ ਜਿਹੜੀ ਕੀ ਹੈ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ ਤੇ ਹੁਣ ਯੁਵਕ ਨੂੰ ਜਿਹੜਾ ਕੀ ਹੈ ਪੀਜੀਆਈ ਭਰਤੀ ਕਰਨ ਨੂੰ ਲੈ ਕੇ ਜਾ ਰਹੇ ਨੇ। ਤੇ ਹੁਣ ਇਸ ਮਾਮਲੇ ਦੇ ਵਿੱਚ ਕੀ ਜਾਣਕਾਰੀ ਅੱਗੇ ਪ੍ਰਾਪਤ ਹੁੰਦੀ ਹੈ ਤੇ ਪੁਲਿਸ ਇਸ ਇਹਨਾਂ ਤੇ ਪੁਲਿਸ ਦੀ ਕੀ ਕਾਰਵਾਈ ਹੁੰਦੀ ਹੈ ਇਹਨਾਂ ਤੇ ਤੇ ਉਸ ਹੋਟਲ ਵਾਲੇ ਤੇ, ਤੇ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਕਿਹੜੀ ਐਸੀ ਵਜ੍ਹਾ ਸੀਗੀ ਕਿ ਇਸ ਵਿਅਕਤੀ ਨੇ ਚੌਥੇ ਮੰਜ਼ਿਲ ਤੋਂ ਜਿਹੜੀ ਕੀ ਹੈ ਛਾਲ ਮਾਰੀ ਹੈ। ਪੁਲਿਸ ਨੇ ਹਜੇ ਤੱਕ ਜਿਹੜਾ ਕੀ ਹੈ ਪੁਲਿਸ ਨੇ ਜਿਹੜਾ ਦੱਸਿਆ ਕਿ ਪੁਲਿਸ ਨੇ ਮਾਮਲਾ ਜਿਹੜਾ ਕਿ ਦਰਜ ਕਰ ਲਿੱਤਾ ਗਿਆ ਵਾ ਤੇ ਹੁਣ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਇਸ ਮਾਮਲੇ ਵਿੱਚ ਕੀ ਨਵਾਂ ਖੁਲਾਸਾ ਹੁੰਦਾ ਵਾ। ਜੁੜੇ ਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਐਮਬੀ ਰਿਪੋਰਟ। ਧੰਨਵਾਦ।